ਇਸ ਤਰ੍ਹਾਂ ਹੈ ਮਨਜੀਤ ਜੀ ਕਿ ਵਿਗਿਆਨ ਇੱਕੋ ਹੀ ਹੁੰਦਾ, ਵਿਗਿਆਨ ਦੋ ਨਹੀਂ ਹੁੰਦੇ। ਆਂਡੇ ਦੀ ਗੱਲ ਨੂੰ ਕਰਨ ਤੋਂ ਪਹਿਲਾਂ ਜੇ ਆਪਾਂ ਇਹ ਸਮਝ ਲਈਏ ਵੀ ਅਸੀਂ ਕੁਝ ਵੀ ਖਾਂਦੇ ਕਿਉਂ ਆ, ਕਾਰਨ ਕੀ ਹੈ ਕੁਝ ਖਾਣ ਦਾ। ਕੋਈ ਵੀ ਇਨਸਾਨ ਬਗੈਰ ਖਾਣੇ ਤੋਂ ਜਿੰਦਾ ਨਹੀਂ ਰਹਿ ਸਕਦਾ।
ਬਿਲਕੁਲ।
ਕੋਈ ਵੀ ਜਾਨਵਰ ਜਨੌਰ ਬਿਨਾਂ ਖਾਣੇ ਤੋਂ ਜਿੰਦਾ ਨਹੀਂ ਰਹਿ ਸਕਦਾ। ਜਿੱਥੇ ਤੱਕ ਜਾਨਵਰਾਂ ਜਨੌਰਾਂ ਦਾ ਸਵਾਲ ਹੈ, ਕੁਦਰਤ ਨੇ ਉਹਨਾਂ ਨੂੰ ਕੋਈ ਕਨਫਿਊਜ਼ਨ ਨਹੀਂ ਦਿੱਤਾ ਹੋਇਆ। ਉਹਨਾਂ ਨੇ ਜੋ ਖਾਣਾ ਉਹੀ ਖਾਣਾ, ਉਹਨਾਂ ਦਾ ਉਹੀ ਖਾ ਰਹੇ ਹੈ, ਹਜ਼ਾਰਾਂ ਸਾਲ ਤੋਂ ਉਹੀ ਖਾ ਰਹੇ ਹੈ।
ਉਹੀ ਖਾ ਰਹੇ ਆ ਹਜ਼ਾਰਾਂ ਸਾਲਾਂ ਤੇ।
ਜੇ ਹੁਣ ਜਿਹੜਾ ਸ਼ੇਰ ਹੈ ਮੰਨ ਲਓ, ਉਹ ਸ਼ੇਰ ਦੇ ਸਰੀਰ ਦੀ ਬਣਤਰ ਹੀ ਉਸ ਤਰ੍ਹਾਂ ਦੀ ਹੈ। ਆਹ ਤਿੱਖੇ ਦੰਦ ਨੇ ਜਿਨ੍ਹਾਂ ਨੂੰ ਕੇਨਾਈਨ ਕਹਿੰਦੇ ਨੇ, ਉਹਦੇ ਲੰਬੇ ਨੇ, ਜਬੜੇ 'ਚ ਇੰਨੀ ਤਾਕਤ ਹੈ ਕਿ ਮਾਸ ਨੂੰ ਫਾੜ ਸਕੇ। ਉਹਦੀ ਆਂਤੜੀ ਜਿਹੜੀ ਹੈ ਉਹਦੇ ਸਰੀਰ ਤੋਂ 3 ਤੋਂ 4 ਗੁਣਾ ਲੰਬੀ ਹੁੰਦੀ ਹੈ, ਕਿਉਂਕਿ ਜਿਹੜਾ ਮਾਸ ਹੈ ਬਹੁਤ ਹੌਲੀ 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 ਟਰੈਵਲ ਕਰਦਾ ਇਹ।
ਜੀ।
ਤਾਂ ਉਹਨੂੰ ਉਸ ਹਿਸਾਬ ਨਾਲ ਉਹਨੇ ਡਿਜ਼ਾਈਨ ਕਰਿਆ। ਇਹ ਤੋਂ ਇਲਾਵਾ ਜਿਹੜੇ ਆਪਣਾ ਬਨਸਪਤੀ ਖਾਣ ਵਾਲੇ, ਘਾਹ ਫੂਸ ਖਾਣ ਵਾਲੇ ਜਿਹੜੇ ਜਾਨਵਰ ਨੇ, ਹਾਂ ਕੁਛ ਵੀ, ਢੱਠੇ, ਸੂਰ, ਸਾਰੇ ਜਿਹੜੇ ਵੀ ਨੇ, ਉਹਨਾਂ ਦੇ ਕੇਨਾਈਨਸ ਨਹੀਂ ਹੁੰਦੇ, ਤਿੱਖੇ ਦੰਦ ਨਹੀਂ ਹੁੰਦੇ।
ਮੈਸਾਂ ਵਗੈਰਾ, ਪਸ਼ੂ।
ਉਹਨਾਂ ਦੀ ਆਂਤੜੀ ਜਿਹੜੀ ਉਹਨਾਂ ਦੇ ਸਰੀਰ ਤੋਂ 6 ਤੋਂ 7 ਗੁਣਾ ਜ਼ਿਆਦਾ ਲੰਬੀ ਹੁੰਦੀ ਹੈ। ਹੋਰ ਵੀ ਬਹੁਤ ਫਰਕ ਹੁੰਦੇ ਨੇ, ਪਰ ਆਪਾਂ ਇਹ ਦੋ ਮੂਲਤਾ ਫਰਕਾਂ ਦੇ ਉੱਤੇ ਜੇ ਆਪਾਂ ਧਿਆਨ ਕਰੀਏ ਤਾਂ ਜੇ ਤੁਸੀਂ ਸ਼ੇਰ ਨੂੰ ਘਾਹ ਖਿਲਾ ਦੋਗੇ, ਪਹਿਲੀ ਗੱਲ ਤਾਂ ਉਹ ਤੋਂ ਚਬਾਇਆ ਨਹੀਂ ਜਾਣਾ, ਉਹਦੇ ਤਿੱਖੇ ਦੰਦ ਬਹੁਤ ਨੇ। ਆਹ ਜਿਹੜੇ ਤੁਹਾਡੇ ਕੇਨਾਈਨਸ ਨੇ ਉਹ ਤਿੱਖੇ ਨੇ। ਤੇ ਜੇ ਤੁਸੀਂ ਉਹਦੇ ਢਿੱਡ 'ਚ ਪਾ ਦੋ, ਕਿਉਂਕਿ ਆਪਾਂ ਸਿਆਣੇ ਬਹੁਤ ਨਾ, ਮਾੜਾ ਮੋਟਾ ਤਾਂ ਫੇਰ ਵੀ ਸ਼ੇਰ ਖਾਂਦਾ, ਫਾਈਬਰ ਦੀ ਲੋੜ ਹੁੰਦੀ ਹੈ, ਕਦੀ ਉਹਨੂੰ ਬਿਮਾਰੀ ਠਮਾਰੀ ਹੋਵੇ। ਜੇ ਤੁਸੀਂ ਉਹਦੀ ਆਂਤੜੀਆਂ ਦੇ ਵਿੱਚ ਪਾ ਦੋਗੇ ਤਾਂ ਉਹਦੀ ਆਂਤੜੀ ਦੀ ਲੈਂਥ ਇੰਨੀ ਛੋਟੀ ਹੈ ਕਿ ਵੀ ਪਚਣ ਤੋਂ ਪਹਿਲਾਂ ਹੀ ਬਾਹਰ ਨਿਕਲ ਜੂਗਾ ਉਹ, ਤਾਂ ਉਹ ਜਿੰਦਾ ਰਹਿ ਹੀ ਨਹੀਂ ਸਕਦਾ। ਇਹਦੇ ਉਲਟ ਜੇ ਤੁਸੀਂ ਕਿਸੇ ਗਾਂ ਦੇ ਸਰੀਰ ਦੇ ਅੰਦਰ ਮਾਂਸ ਪਾ ਦੋਗੇ, ਫਾੜਿਆ ਨਹੀਂ ਜਾਣਾ, ਉਹਦੇ ਕੋਲ ਕੇਨਾਈਨਸ ਹੈ ਨਹੀਂ, ਉਹਦੇ ਕੋਲੋਂ ਫਾੜਿਆ ਨਹੀਂ ਜਾਣਾ। ਜੇ ਉਹਦੇ ਤੁਸੀਂ ਸਰੀਰ ਦੇ ਵਿੱਚ ਪਾ ਦੋਗੇ ਤਾਂ ਉਹਦੀ ਅੰਤੜੀ ਇੰਨੀ ਲੰਬੀ ਹੈ ਕਿ ਅੰਦਰ ਹੀ ਉਹਨੂੰ ਉੱਲੀ ਲੱਗ ਜੂਗੀ, ਸਰਲ ਭਾਸ਼ਾ ਦੇ ਵਿੱਚ, ਔਰ ਉਹ ਮਰ ਜੂਗੀ, ਉਹ ਜਿੰਦਾ ਹੀ ਨਹੀਂ ਰਹਿ ਸਕਦੀ ਉਹ।
ਜੀ।
ਤੋ ਇਸੇ ਤਰ੍ਹਾਂ ਜਿਹੜੀ ਬਣਤਰ ਹੈ, ਹੁਣ ਘਾਹ ਦੇ ਉੱਪਰੋਂ ਜਿਹੜੇ ਢੱਠੇ ਨੇ ਪਾਲੇ ਜਾਂਦੇ ਨੇ ਮੀਟ ਵਾਸਤੇ, ਸੂਰ ਜਿਹੜੇ ਪਾਲੇ ਜਾਂਦੇ ਨੇ, ਉਹ ਸਿਰਫ ਘਾਹ ਖਾਂਦੇ ਨੇ, ਤੇਲ ਘਿਓ ਤਾਂ ਕੁਛ ਨਹੀਂ ਖਾਂਦੇ। ਪਰ ਜੇ ਤੁਸੀਂ ਉਹਨਾਂ ਦਾ ਮੀਟ ਦੇਖਿਆ ਹੋਵੇ ਤਾਂ ਇੰਨੀ ਮੋਟੀ ਮੋਟੀ ਚਰਬੀ ਜੰਮੀ ਹੁੰਦੀ ਉਹਨਾਂ ਦੇ ਸਾਰੀ, ਉਹ ਘਾਹ ਤੋਂ ਚਰਬੀ ਬਣਾਉਂਦੇ ਆ। ਤੋ ਜਦ ਕਿ ਇਨਸਾਨ ਘਾਹ ਤੋਂ ਚਰਬੀ ਨਹੀਂ ਬਣਾ ਸਕਦਾ।
ਅੱਛਾ।
ਉਹ ਹਾਂ ਉਹ ਬਣਾਉਂਦਾ, ਉਹ ਕਣਕ ਚਾਵਲ, ਇਹ ਵੀ ਘਾਹ ਦੀ ਉਹ ਪ੍ਰਜਾਤੀ ਹੈ, ਇਹਦੇ ਤੋਂ ਹੀ ਚਰਬੀ ਬਣਾਉਂਦਾ ਇਨਸਾਨ। ਇਹ ਬੜੀ ਸਾਡੇ ਦਿਮਾਗ 'ਚ ਮਿੱਥ ਹੈ ਕਿ ਤੇਲ ਘਿਓ ਖਾਣ ਕਰਕੇ ਚਰਬੀ ਬਣਦੀ ਹੈ। ਤੇਲ ਘਿਓ ਦੀ ਕਦੀ ਚਰਬੀ ਨਹੀਂ ਬਣਦੀ।
ਅੱਛਾ।
ਹਾਂ, ਚਰਬੀ ਜਿਹੜੀ ਬਣਦੀ ਹੈ ਉਹ ਹਮੇਸ਼ਾ ਅਨਾਜ ਤੋਂ ਬਣਦੀ ਹੈ।
ਨਹੀਂ, ਬਹੁਤੇ ਤਾਂ ਜਿਹੜੇ ਬੰਦੇ ਆਮ ਕਹਾ ਵੀ ਯਾਰ ਮੋਟਾ ਹੋਣਾ, ਕੀ ਖਾਣ ਲੱਗ ਜਾ।
ਇਹ ਵੀ ਨਾ ਆਪਣੀ ਗੱਲ ਥੋੜ੍ਹੀ ਵਿਸ਼ੇ ਤੋਂ ਉਧਰ ਚਲੀ ਜਾਊਗੀ, ਪਰ ਕਰਨੀ ਜ਼ਰੂਰੀ ਹੈ। ਇਹ ਇਨਸਾਨ ਨੂੰ ਜੇ ਤੁਸੀਂ ਕੰਟਰੋਲ ਕਰਨਾ, ਕਿਸੇ ਵੀ ਬੰਦੇ ਨੂੰ ਜੇ ਤੁਸੀਂ ਕੰਟਰੋਲ ਕਰਨਾ, ਉਹਦਾ ਫੂਡ ਕੰਟਰੋਲ ਕਰ ਲਓ, ਉਹਦਾ ਖੁਰਾਕ ਕੰਟਰੋਲ ਕਰ ਲਓ।
ਫੇਰ ਕਿਸੇ ਵੇਲੇ ਚਰਚਾ ਕਰਾਂਗੇ ਅਸੀਂ ਵੀ ਤੁਹਾਡੀ ਜਿਹੜੀ ਫੀਲਿੰਗ ਹੁੰਦੀ ਹੈ, ਮਤਲਬ ਤੁਹਾਨੂੰ ਚੰਗਾ ਜਾਂ ਮਾੜਾ ਲੱਗ, ਕਿਸੇ ਵੀ ਜੇ ਤੁਹਾਨੂੰ ਦੁੱਖ ਲੱਗਦਾ ਜਾਂ ਤੁਹਾਨੂੰ ਖੁਸ਼ੀ ਲੱਗਦੀ ਹੈ, ਉਹਦੇ ਵਾਸਤੇ ਵੀ ਹਾਰਮੋਨ ਸਕਰੀਟ ਹੁੰਦੇ ਨੇ ਤੁਹਾਡੇ ਦਿਮਾਗ ਦੇ ਵਿੱਚ।
ਜੀ।
ਜਿਵੇਂ ਤੁਸੀਂ ਗਰਮੀ 'ਚ ਚਲੇ ਜਾਓ, ਪਸੀਨਾ ਆਪਣੇ ਆਪ ਆਉਂਦਾ ਸੁੱਤੇ ਸਿੱਧ, ਤਾਂ ਖਾਣੇ ਨਾਲ ਤੁਹਾਡੀ ਫੀਲਿੰਗਸ ਵੀ ਜੁੜੀਆਂ ਹੋਈਆਂ, ਡਿਪਰੈਸ਼ਨਸ ਤੇ ਉਹ ਜਿਸ ਤਰ੍ਹਾਂ ਦਾ ਤੁਸੀਂ ਖਾਣਾ ਖਾਂਦੇ ਹੋ, ਇਹਦੇ ਇੱਥੇ ਇੱਕ ਆਪਣੀ ਦਿਮਾਗ ਹੈ, ਦੋ ਦਿਮਾਗ ਹੈ ਬੰਦੇ 'ਚ, ਇੱਕ ਇੱਥੇ ਔਰ ਇੱਕ ਇੱਥੇ।
ਜੀ ਜੀ ਜੀ।
ਉਹਦੇ ਹਿਸਾਬ ਨਾਲ ਸਿਗਨਲ ਜਾਂਦਾ, ਉਸ ਹਿਸਾਬ ਨਾਲ ਡੋਪਾਮਾਈਨ ਸਕਰੀਟ ਹੁੰਦਾ, ਤਾਂ ਫੀਲਿੰਗਸ ਵੀ ਤੁਹਾਡੀਆਂ ਉਹਦੇ ਨਾਲ ਆਉਂਦੀਆਂ ਨੇ। ਆਪਾਂ ਵਿਸ਼ੇ ਤੋਂ ਭਟਕ ਨਾ ਜਾਈਏ, ਆਪਾਂ ਵਾਪਸ ਉੱਥੇ ਆਂਡੇ ਤੇ ਹੀ ਆਉਂਦੇ ਹਾਂ।
ਭਟਕ ਨਾ ਜਾਈਏ, ਆਪਾਂ ਆਂਡੇ।
ਤਾਂ ਮੋਟਾ ਮੋਟੀ ਇਹ ਜਿਹੜਾ ਖਲਾਰਾ ਮੈਂ ਥੋੜ੍ਹਾ ਜਿਹਾ ਪਾਇਆ, ਆਪਾਂ ਨੂੰ ਪਹਿਲਾਂ ਤਾਂ ਇਹ ਸਮਝਣਾ ਪਊਗਾ ਕਿ ਅਸੀਂ ਖਾਣਾ ਕਿਉਂ ਖਾਂਦੇ ਹਾਂ। ਜਿੰਦਾ ਰਹਿਣ ਵਾਸਤੇ ਖਾਣਾ ਖਾਂਦੇ ਹਾਂ, ਬੇਸਿਕਲੀ ਤਾਂ ਇਹ ਨੀਡ ਹੈ।
ਜੀ।
ਦੂਸਰੀ, ਜਿਹੜੇ ਇਨਸਾਨ ਜੁੜ ਗਿਆ ਸਵਾਦਾਂ ਦੇ ਨਾਲ, ਉਹ ਹੁਣ ਸਵਾਦ ਨੂੰ ਜ਼ਿਆਦਾ ਪ੍ਰਾਥਮਿਕਤਾ ਦਿੰਦਾ ਬਜਾਏ ਕਿ ਸਿਹਤ ਦੇ।
ਹੂੰ।
ਖਾਣਾ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦਿੰਦਾ ਐਨਰਜੀ।
ਜੀ।
ਜਦੋਂ ਤੁਸੀਂ ਕੁਝ ਵੀ ਖਾਂਦੇ ਹੋ, ਉਹਦੇ 'ਚ ਊਰਜਾ ਨਿਕਲਦੀ ਹੈ, ਤਾਂ ਹੀ ਸਾਡਾ ਸਰੀਰ ਗਰਮ ਹੈ ਨਾ। ਉਹ ਊਰਜਾ ਨਿਕਲਦੀ ਹੈ, ਉਹ ਊਰਜਾ ਦੇ ਨਾਲ ਸਾਡਾ ਸਰੀਰ ਚੱਲਦਾ। ਹਰ ਅੰਗ ਦੇ ਵਿੱਚ ਸੈੱਲ ਨੇ, ਹਰੇਕ ਸੈੱਲ ਦੇ ਵਿੱਚ ਆਪਣੀ ਭੱਠੀ ਹੈ ਜਿਹਨੂੰ ਮਾਈਟੋਕੌਂਡਰੀਆ ਕਹਿੰਦੇ ਆ। ਉਹਨੂੰ ਖੁਰਾਕ, ਉਹਨੂੰ ਗਲੂਕੋਜ਼ ਜਿਹੜਾ ਉਹ ਖਾਣੇ 'ਚੋਂ ਹੀ ਨਿਕਲ ਕੇ ਮਿਲੂਗਾ। ਇੱਕ ਤਾਂ ਇਹ ਬਹੁਤ ਜ਼ਰੂਰੀ ਹੈ।
ਜੀ।
ਦੂਸਰੀ ਜਿਹੜੀ ਖਾਣੇ ਦੀ ਮੇਨ ਜਿਹੜਾ ਫੰਕਸ਼ਨ ਹੈ, ਹੁਣ ਤੁਹਾਡੇ ਨਾਖੂਨ ਨੇ, ਗਰੋ ਕਰਦੇ ਨੇ, ਇਹ ਉੱਗਦੇ ਨੇ, ਤੁਹਾਡੇ ਵਾਲ ਨੇ, ਇਹ ਵੀ ਉੱਗਦੇ ਨੇ, ਸਾਡੀ ਪੂਰੀ ਚਮੜੀ ਦੇ ਸਾਰੇ ਅੰਗ ਗਰੋ ਕਰਦੇ ਨੇ। ਚਮੜੀ ਨੂੰ ਜਦੋਂ ਤੁਸੀਂ ਕਈ ਵਾਰੀ ਸਾਫ਼ ਕਰੋ ਤਾਂ ਉੱਪਰੋਂ ਝੜਦੀ ਹੈ ਚਮੜੀ।
ਜੀ ਜੀ।
ਇਸੇ ਕਰਕੇ ਇਸ਼ਨਾਨ ਕਰਨ ਨੂੰ ਕਹਿੰਦੇ ਨੇ, ਸਵੱਛਤਾ ਇਸ ਕਰਕੇ ਕਹਿੰਦੇ ਨੇ।
ਹੂੰ।
ਕਾਰਨ ਹੈ ਕਿ ਇਹ ਚਮੜੀ ਜਿਹੜੇ ਡੈੱਡ ਸੈਲਸ ਨੇ ਨਾ, ਉੱਪਰ ਉੱਪਰ ਰਹਿ ਜਾਂਦੇ ਨੇ ਤੁਹਾਡੇ, ਔਰ ਇਹਦੇ ਚੋਂ ਮਸਾਮ ਬੰਦ ਹੁੰਦੇ ਆ ਤਾਂ ਤੁਹਾਡੀ ਸਫਾਈ ਨਹੀਂ ਹੁੰਦੀ।
ਉਤਰ ਜੇ।
ਪੁਰਾਣੇ ਲੋਕ ਜਿਹੜੇ ਸਾਡੇ ਮਤਲਬ ਭਾਰਤ ਵਾਸੀ ਸੀਗੇ, ਜਿਨ੍ਹਾਂ ਨੂੰ ਅਸੀਂ ਬੇਵਕੂਫ ਜਾਂ ਅਨਪੜ੍ਹ ਕਹਿੰਦੇ ਆ ਨਾ, ਉਹ ਝਾਵਾਂ ਕਹਿੰਦੇ ਸੀ ਉਹਨੂੰ।
ਹੂੰ।
ਉਹ ਤੋਰੀ ਸੁਕਾ ਕੇ, ਹਾਂ ਹਾਂ, ਤੋਰੀ ਦਾ ਸੁਕਾ ਕੇ ਉਹ ਬਣਦਾ ਸੀਗਾ, ਜਾਂ ਨਾਰੀਅਲ ਦੀ ਉਹ ਖੱਲ, ਉਹਦੇ ਨਾਲ ਰਗੜ ਰਗੜ ਕੇ ਨਹਾਉਂਦੇ ਸੀ।
ਆਪਣੇ ਪਿੰਡਾਂ ਮਾ ਹੋਆ ਝਾਵਾਂ ਵੀ, ਉਹ ਦੂਸਰਾ ਵੀ ਹੈ ਮਿੱਟੀ ਵਾਲਾ। ਸੁੱਕੀ ਆ, ਸੁੱਕੀ ਤੋਰੀ।
ਅੱਜ ਹੁਣ ਵਿਗਿਆਨ ਕਹਿੰਦਾ ਵੀ ਹਫ਼ਤੇ 'ਚ 2 ਦਿਨ ਤੁਹਾਨੂੰ ਆਪਣੀ ਬਾਡੀ ਨੂੰ ਸਕਰੱਬ ਕਰਨਾ ਚਾਹੀਦਾ ਤਾਂ ਕਿ ਡੈੱਡ ਸੈੱਲ ਜਿਹੜੇ ਨੇ ਉਹ ਖਤਮ ਹੁੰਦੇ ਚਲੇ ਜਾਣ।
ਅੱਜ ਕੱਲ੍ਹ ਤਾਂ ਕੰਪਨੀਆਂ ਨੇ ਪਲਾਸਟਿਕ ਵਾਲੇ ਭੇਜਤੇ ਜੀ ਝਾਵੇਂ।
ਹਾਂ, ਮਤਲਬ ਉਹ ਤਾਂ ਉਹਨਾਂ ਨੇ ਵੇਚਣ ਵਾਸਤੇ ਕੁਝ ਵੀ ਕਰਨਾ।
ਹੂੰ।
ਤੇ ਇਹ ਜਿਹੜੀ ਸਫਾਈ ਹੈ, ਇਹਦਾ ਕਾਰਨ ਹੈ ਤਾਂ ਕਿ ਡੈੱਡ ਸੈੱਲਸ ਨਿਕਲ ਜਾਣ। ਹੁਣ ਜਿਹੜਾ ਵੀ ਅਸੀਂ ਖਾਣਾ ਖਾਂਦੇ ਹਾਂ, ਸਿੱਧਾ ਤੁਹਾਡੀ ਸਟਮਕ 'ਚ ਜਾਂਦਾ, ਪਾਚਣ ਵਾਸਤੇ ਉਹਦੇ 'ਚ ਤੇਜ਼ਾਬ ਬਣਦਾ, ਸਰੀਰ ਖੁਦ ਬਣਾਉਂਦਾ, ਬਾਹਰੋਂ ਤੇਜ਼ਾਬ ਤਾਂ ਨਹੀਂ ਪੀਂਦੇ ਤੁਸੀਂ।
ਹੂੰ।
ਉਹ ਤੇਜ਼ਾਬ ਦੇ ਵਿੱਚੋਂ ਖਾਣਾ ਗਲਦਾ ਤਾਂ ਉਹਦੇ 'ਚੋਂ ਤੱਤ ਨਿਕਲਦੇ ਨੇ। ਕਈ ਵਾਰੀ ਤੁਹਾਨੂੰ ਡਕਾਰ ਵੀ ਆਉਂਦੇ ਨੇ ਖੱਟੇ ਸਾਰੇ ਦੇ ਸਾਰੇ, ਠੀਕ ਹੈ। ਤੋ ਜਿਹੜੇ ਜਦੋਂ ਤੇਜ਼ਾਬ ਬਣਦਾ, ਤੁਹਾਡੇ ਉਹਦੀ ਆਂਤੜੀਆਂ ਦੇ ਅੰਦਰਲੀ ਜਿਹੜੀ ਲਾਈਨਰ ਹੈ, ਉਹ ਵੀ ਤੀਸਰੇ ਦਿਨ ਨਵੀਂ ਬਣਦੀ ਹੈ।
ਹੂੰ।
ਤੋ ਸਰੀਰ ਹਰ ਵੇਲੇ, ਹਰ ਵੇਲੇ ਸਤਿਗੁਰ ਮੇਰਾ ਨੀਤ ਨਵਾਂ।
ਨੀਤ ਨਵਾਂ।
ਇਹ ਜੋ ਹੁਣ ਸੀਗਾ ਮਨਜੀਤ ਸਿੰਘ ਅੱਜ ਤੋਂ 5 ਮਿੰਟ ਪਹਿਲਾਂ, ਹੁਣ ਨਹੀਂ ਹੈ।
ਹੂੰ।
10 ਲੱਖ ਸੈੱਲ ਹਰ ਸਕਿੰਟ ਦੇ ਵਿੱਚ ਮਰ ਰਹੇ ਨੇ ਤੇ ਨਵੇਂ ਬਣ ਰਹੇ ਨੇ।
ਹੂੰ।
ਖਲਾਰਾ ਬਹੁਤ ਸਾਰਾ, ਪਰ ਇੱਥੇ ਪਹੁੰਚਣ ਵਾਸਤੇ ਜ਼ਰੂਰੀ ਸੀਗਾ ਕਿ ਖੁਰਾਕ ਦਾ ਦੂਸਰਾ ਮੁੱਖ ਜਿਹੜਾ ਕਾਰਨ ਹੈ ਇਹ ਹੈ ਕਿ ਤੁਹਾਡੇ ਉਹ ਸੈੱਲ ਬਣਦੇ ਰਹਿਣ। ਉਹ ਤੋਂ ਇੱਕ ਤਰ੍ਹਾਂ ਦੀ ਖੁਰਾਕ ਨਹੀਂ ਚਾਹੀਦੀ ਇਨਸਾਨ ਨੂੰ। ਹੁਣ ਜੇ ਤੁਸੀਂ ਕਮਰਾ ਬਣਾਉਣਾ ਹੈ, ਇੱਟਾਂ, ਸੀਮੈਂਟ, ਰੇਤਾ, ਬਜਰੀ, ਸਾਰੀ 36 ਪਦਾਰਥ ਚਾਹੀਦੇ ਨੇ। ਤਾਂ ਇੱਥੇ ਜਿਹਨੇ ਅੱਖਾਂ ਬਣਾਉਣੀਆਂ, ਲਿਵਰ ਬਣਾਉਣਾ, ਸਕਿਨ ਬਣਾਉਣੀ ਹੈ, ਖੂਨ ਬਣਾਉਣਾ ਹੈ, ਤਾਂ ਉਹਨੂੰ ਤੱਤ ਚਾਹੀਦੇ ਨੇ ਅਲੱਗ-ਅਲੱਗ। ਉਹ ਤੱਤਾਂ ਨੂੰ ਸਰਲ ਮਤਲਬ ਵਿਗਿਆਨਿਕ ਭਾਸ਼ਾ ਦੇ ਵਿੱਚ ਇੱਕ ਕਹਿੰਦੇ ਅਮਾਈਨੋ ਐਸਿਡਸ, ਇੱਕ ਹੁੰਦੇ ਨੇ ਫੈਟੀ ਐਸਿਡਸ। ਅਸੈਂਸ਼ੀਅਲ ਮਤਲਬ ਬਹੁਤ ਜ਼ਰੂਰੀ। ਉਹ ਤੱਤ ਜੇ ਅਸੀਂ ਨਹੀਂ ਦੇਵਾਂਗੇ ਤਾਂ ਸਰੀਰ ਉਹ ਚੀਜ਼ਾਂ ਨਹੀਂ ਬਣਾ ਪਾਊਗਾ।
ਹੂੰ
ਜਦੋਂ ਉਹ ਸੈੱਲ ਨਹੀਂ ਬਣਾ ਪਾਊਗਾ ਤਾਂ ਤੁਹਾਨੂੰ ਉਹਦੀ ਕਮਜ਼ੋਰੀ ਆਊਗੀ ਉਸ ਚੀਜ਼ ਦੀ। ਤੋ ਇਹਨੂੰ ਪ੍ਰੋਟੀਨਸ ਕਹਿੰਦੇ ਆ, ਸਰਲ ਭਾਸ਼ਾ ਦੇ ਵਿੱਚ ਇਹਨੂੰ ਪ੍ਰੋਟੀਨ ਕਹਿੰਦੇ ਆ, ਠੀਕ ਹੈ। ਤੋ ਜਦੋਂ ਅਸੀਂ ਕੋਈ ਵੀ ਅਨਾਜ ਖਾਂਦੇ ਹਾਂ, ਹੋਰ ਖਾਂਦੇ ਹਾਂ, ਇਹ ਸਾਰਾ ਪੈਕੇਜ ਦੇ ਵਿੱਚ ਆਉਂਦਾ। ਇਹਦੇ 'ਚ ਕੁਛ ਥੋੜ੍ਹੀ ਪ੍ਰੋਟੀਨ ਹੁੰਦੀ ਹੈ, ਥੋੜ੍ਹੀ ਕਾਰਬੋਹਾਈਡਰੇਟ ਹੁੰਦੀ ਹੈ, ਥੋੜ੍ਹਾ ਥੋੜ੍ਹਾ ਸਭ ਕੁਛ ਹੁੰਦਾ। ਤੋ ਜਿਹੜੀ ਪ੍ਰੋਟੀਨ ਦੀ ਜੇ ਤੁਹਾਡੀ ਪੂਰਤੀ ਨਹੀਂ ਹੁੰਦੀ ਤਾਂ ਤੁਹਾਡਾ ਸਰੀਰ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦਾ।
ਹੂੰ
ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ, ਪਰ
ਮੈਨੂੰ ਤਾਂ ਸੋਕੇ ਵਾਲੀ ਬਿਮਾਰੀ ਹੈ ਜੀ।
ਹਾਂ, ਇਹ ਇੱਥੇ ਵੀ ਆ ਜਾਂਗੇ ਆਪਾਂ।
ਹੂੰ
ਤੁਹਾਡਾ ਸੋਕਾ ਜੇ ਦੂਰ ਨਾ ਹੋਊਗਾ ਤਾਂ ਅੱਗੇ ਤੋਂ ਇੰਟਰਵਿਊ ਨਾ ਕਰਿਓ ਮੇਰੀ।
ਅੱਛਾ।
ਹਾਂ, ਆਪਾਂ ਜਦ ਤੱਕ ਖੁਰਾਕ ਨੂੰ ਨਹੀਂ ਸਮਝਦੇ, ਮੋਟਾ ਬੰਦਾ ਪਤਲਾ ਤੇ ਪਤਲਾ ਬੰਦਾ ਮੋਟਾ, ਮਤਲਬ ਮੋਟਾ ਔਰ ਪਤਲਾ ਦੋਨੇ ਹੀ ਵਰਡ ਗੜਬੜ ਵਾਲੇ ਨੇ।
ਹੂੰ
ਸਹੀ ਜਿੰਨਾ ਤੁਹਾਡਾ ਸਰੀਰ ਤਾਂ ਹੋਊਗਾ ਜੇ ਉਹਨੂੰ ਸਹੀ ਤੱਤ ਮਿਲਣਗੇ। ਤੋ ਅਮਾਈਨੋ ਐਸਿਡ ਕੀ ਨੇ ਸਮਝ ਲਈਏ, ਥੋੜ੍ਹਾ ਟੈਕਨੀਕਲ ਹੋ ਰਿਹਾ, ਪਰ ਹਰ ਬੰਦਾ ਅੱਜ ਦੀ ਡੇਟ ਦੇ ਵਿੱਚ ਇਹਨੂੰ ਸਮਝ ਸਕਦਾ। ਇੰਨਾ ਕੁ ਜੇ ਆਪਾਂ ਕਾਰ ਚਲਾਉਣੀ ਸਿੱਖ ਸਕਦੇ ਹਾਂ, ਮੋਬਾਈਲ ਚਲਾਉਣਾ ਸਿੱਖ ਸਕਦੇ ਹਾਂ, ਇਹਨੂੰ ਸਮਝਣ 'ਚ ਕਿੰਨਾ ਕੁ ਮੁਸ਼ਕਿਲ ਹੈ।
ਹੂੰ
ਤੋ ਅਸੈਂਸ਼ੀਅਲ ਮਤਲਬ ਜ਼ਰੂਰੀ ਅਮਾਈਨੋ ਐਸਿਡ ਜਿਹੜੇ ਨੇ ਉਹ ਹੈਗੇ ਨੇ 9, 10 ਵੀ ਕਹਿੰਦੇ ਨੇ, 9 ਅਸੈਂਸ਼ੀਅਲ ਐਸਿਡ ਤਾਂ ਹਰ ਹਾਲਤ ਦੇ ਵਿੱਚ ਤੁਹਾਨੂੰ ਚਾਹੀਦੇ ਹੀ ਚਾਹੀਦੇ ਨੇ। ਐਂ ਸਮਝ ਲਓ ਵੀ ਉਹ 35 ਅੱਖਰੀ ਹੈ, ਊੜਾ ਐੜਾ ਈੜੀ ਸੱਸਾ ਹਾ ਕੱਕਾ।
ਹੂੰ
ਇਹ ਜਦੋਂ ਤੁਸੀਂ ਕੋਈ ਵੀ ਪ੍ਰੋਟੀਨ ਖਾਂਦੇ ਹੋ ਤਾਂ ਉਹਨੂੰ ਇਹ ਅੱਖਰਾਂ 'ਚ ਤੋੜ ਲੈਂਦਾ ਸਰੀਰ ਤੁਹਾਡਾ, ਫਿਰ ਉਹ ਅੱਖਰਾਂ ਨਾਲ ਆਪਣੇ ਅੱਖਰ ਲਿਖਦਾ, ਪ੍ਰੋਟੀਨ ਆਪਣੀਆਂ ਬਣਾਉਂਦਾ ਉਹ।
ਜੀ।
ਜਿਹੜੀ ਵੀ ਤੁਸੀਂ ਪ੍ਰੋਟੀਨ ਲਈ ਉਹਨੂੰ ਅਮਾਈਨੋ ਐਸਿਡ ਦੇ ਵਿੱਚ ਉਹਨੇ ਤੋੜ ਲਿਆ, ਫਿਰ ਅਲੱਗ ਤੋਂ ਲਿਖਣਾ ਸ਼ੁਰੂ ਕਰਦਾ। ਹੁਣ ਤੁਸੀਂ ਇਹ ਮੰਨੋ ਕਿ ਤੁਸੀਂ 9 ਜਿਹੜਾ ਪ੍ਰੋਟੀਨ ਖਾਈ ਉਹਦੇ ਵਿੱਚ ਊੜਾ ਮਿਸਿੰਗ ਸੀਗਾ ਸਮਝਣ ਵਾਸਤੇ, ਤਾਂ ਊੜੇ ਨਾਲ ਬਣਨ ਵਾਲਾ ਕੋਈ ਵੀ ਸ਼ਬਦ ਨਹੀਂ ਲਿਖ ਸਕੂਗਾ ਉਹ।
ਹੂੰ ਹੂੰ ਹੂੰ
ਤਾਂ ਉਹ ਜਦੋਂ ਚੇਨ 9 ਦੀ ਪੂਰੀ ਨਹੀਂ ਹੈਗੀ, 8 ਨੇ, ਤਾਂ ਉਹ 9 ਦੇ 9 ਨੂੰ ਰਿਜੈਕਟ ਕਰ ਦਿੰਦੀ ਹੈ ਬਾਡੀ ਉਹਦੀ।
ਸਾਰਿਆਂ ਨੂੰ।
ਹਾਂ, ਉਹਨੂੰ ਉਹਦਾ ਗਲੂਕੋਜ਼ ਬਣਾ ਦਿੰਦੀ ਹੈ, ਉਹ ਚਰਬੀ ਬਣ ਕੇ ਤੁਹਾਡੇ ਅੰਦਰ ਉਹ ਜੰਮਦਾ, ਜਾਂ ਜਿਹੜੇ ਤੁਹਾਡੇ ਵਰਗਿਆਂ ਦੀ ਪਾਚਨ ਦੀ ਪ੍ਰੋਬਲਮ ਹੈਗੀ ਹੈ ਉਹ ਬਾਹਰ ਨਿਕਲ ਜਾਂਦਾ, ਉਹ ਯੂਜ਼ ਹੀ ਨਹੀਂ ਹੁੰਦਾ।
ਹੂੰ
ਤੋ ਸਾਨੂੰ 9 ਅਮਾਈਨੋ ਐਸਿਡ ਜਿਹੜੇ ਨੇ, ਪੂਰਾ ਚੇਨ ਜਿਹੜਾ ਹੈਗਾ ਉਹ ਖਾਣਾ ਬਹੁਤ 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 ਜ਼ਰੂਰੀ ਹੈ।